ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪਰਵਿੰਦਰ ਸਿੰਘ ਦਾ ਦਸ਼ਮੇਸ਼ ਗਰੁੱਪ ਤੋਂ। ਵੈਟਰਨਰੀ ਕੇਅਰ ਰੇਂਜ ਦੇ ਵਿੱਚ ਅੱਜ ਦਾ ਪ੍ਰੋਡਕਟ ਲੈ ਕੇ ਆਏ ਹਾਂ ਜੀ ਕਿਸਾਨਲਿਵ। ਕਿਸਾਨਲਿਵ ਇੱਕ ਲਿਵਰ ਟੌਨਿਕ ਹੈ। ਇਹ ਤੁਹਾਡੇ ਪਸ਼ੂ ਦੀਆਂ ਜਿੰਨੀਆਂ ਵੀ ਲਿਵਰ ਸੰਬੰਧੀ ਸਮੱਸਿਆਵਾਂ ਨੇ, ਉਹਨਾਂ ਦੇ ਵਿੱਚ ਇਹ ਕੰਮ ਕਰੇਗਾ ਜੀ। ਉਹਨਾਂ ਸਮੱਸਿਆਵਾਂ ਤੋਂ ਪਸ਼ੂ ਨੂੰ ਬਚਾ ਕੇ ਰੱਖੇਗਾ। ਪਸ਼ੂ ਦੇ ਵਿੱਚ ਖੂਨ ਦੀ ਕਮੀ ਹੋ ਜਾਣਾ, ਦੁੱਧ ਦੇ ਨਾਲ ਮਿਲਾਕਰ ਦਾ ਮਿਲ ਕੇ ਆਣਾ, ਜਾਂ ਫਿਰ ਅ, ਅਚਾਨਕ ਤੋਂ ਪਸ਼ੂ ਦਾ ਖਾਣਾ ਘੱਟ ਕਰ ਜਾਣਾ ਜਾਂ ਬਿਲਕੁਲ ਚਰਨਾ ਬੰਦ ਕਰ ਦੇਣਾ, ਤੁਸੀਂ ਇਸ ਪ੍ਰੋਡਕਟ ਤੁਸੀਂ ਦੇ ਸਕਦੇ ਹੋ। ਇਹ ਪ੍ਰੋਡਕਟ ਇੱਕ ਅਹ, ਅਗਰ ਇਸ ਨੂੰ ਥੋੜੀ ਜ਼ਿਆਦਾ ਮਾਤਰਾ 'ਚ ਦਿੰਦੇ ਹੋ ਤਾਂ ਗਰੋਥ ਪ੍ਰਮੋਟਰ ਦਾ ਵੀ ਕੰਮ ਕਰੇਗਾ। ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ, ਤੁਸੀਂ ਕਾਲ ਕਰ ਸਕਦੇ ਹੋ। ਘਰੇ ਬੈਠੇ ਤੁਹਾਨੂੰ ਪ੍ਰੋਡਕਟ ਡਿਲੀਵਰ ਹੋ ਜਾਏਗਾ। ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚ ਪ੍ਰੋਡਕਟ ਮਿਲਦੇ ਨੇ। ਤੁਹਾਨੂੰ ਇਹ ਪ੍ਰੋਡਕਟ ਸਿਰਫ ਇੱਕ ਸੌ ਪਚੱਤਰ ਰੁਪਏ ਦੇ ਵਿੱਚ ਪੈਨ ਇੰਡੀਆ ਦੇ ਡਿਲੀਵਰੀ ਹੋਏਗੀ। ਤੁਸੀਂ ਆਪਦੀ ਜ਼ਰੂਰਤ ਅਨੁਸਾਰ ਅੱਧੇ ਲੀਟਰ ਚ ਵੀ ਮੰਗਵਾ ਸਕਦੇ ਹੋ। ਇਸ ਦੀ ਕੀਮਤ ਸਿਰਫ ਸੌ ਰੁਪਏ ਹੋਏਗੀ ਤੁਹਾਡੇ ਘਰ ਦੇ ਪਹੁੰਚ ਦੇ ਨਾਲ। ਬਹੁਤ ਸ਼ਾਨਦਾਰ ਰਿਜ਼ਲਟ ਨੇ। ਜੋ ਡੇਅਰੀ ਫਾਰਮਰ ਨੇ, ਸਾਡੇ ਕੋਲ ਪੰਜ ਲੀਟਰ, ਦਸ ਲੀਟਰ, ਵੀਹ ਲੀਟਰ, ਪੰਜਾਹ ਲੀਟਰ ਅਤੇ ਸੌ ਲੀਟਰ ਦੇ ਵਿੱਚ ਵੀ ਅਵੇਲੇਬਲ ਅਸੀਂ ਕਰਵਾ ਦਾਂਗੇ ਤੁਹਾਨੂੰ। ਅਗਰ ਤੁਹਾਨੂੰ ਚਾਹੀਦੇ ਹੋਣਗੇ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਘਰੇ ਬੈਠੇ ਪ੍ਰੋਡਕਟ ਮੰਗਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।